ਇਹ ਵੀ ਸੱਜਣੋ, ਅੱਜ ਤੁਹਾਨੂੰ ਦਿਖਾਉਣਾ ਹੈ ਗਰਮੀ ਦਾ ਤੋਹਫਾ ਤੇ ਬਰਫ਼ ਦਾ ਟੁਕੜਾ, ਕਿਉਂਕਿ ਠੰਡੀ ਸੀਲ ਹੈਗੀ ਪੂਰੀ। ਬਾਈ ਦੀ ਘਰ ਦੀ ਗਾਂ ਗੀ, ਪੂਰੇ ਚੰਗੇ ਕੱਦ ਕਾਠ ਵਾਲੀ, ਸੋਹਣੀ ਸੁਨੱਖੀ, ਠੰਡੀ ਸੀਲ ਪੂਰੀ ਵਹਿੜ ਆ ਨਾ। ਇੱਥੋਂ ਤੁਸੀਂ ਗਾਂ ਦੀ ਚਾਲ ਚੂਲ ਚੈੱਕ ਕਰ ਲਓ। ਕਰਮ ਵਾਲੀ ਨੂੰ ਥਣ ਹਵਾਨਾ ਦਾ ਪੂਰਾ ਸਿੱਕੇ ਬੰਦ ਲੱਗਿਆ ਵਾ ਨਾ। ਤੇ ਬਾਕੀ ਤੁਸੀਂ ਕੋਲੇ ਆ ਕੇ ਦੇਖੋਗੇ, ਤੁਹਾਡਾ ਮਨ ਖੁਸ਼ ਹੋਊਗਾ। ਥਣ ਥੂਣ ਵਾਲੇ ਪਾਸੇ ਤੋਂ ਲੰਬਾਈ, ਚੌੜਾਈ, ਉਚਾਈ, ਬੇਲ ਬੂਲ ਖਾਸੀ ਚੰਗੀ ਆ ਵਹਿੜ ਦੀ। ਬਾਕੀ ਬਾਈ ਨਾਲ ਗੱਲਬਾਤ ਵੀ ਕਰਾ ਦਾਂਗੇ। ਸੋ ਪਹਿਲਾਂ ਬੇਨਤੀ ਇਹ ਹੁੰਦੀ ਆ ਵੀ ਕੋਈ ਵੀ ਪਸ਼ੂ ਖਰੀਦਣ ਤੋਂ ਪਹਿਲਾਂ ਸੋ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਤਸੱਲੀ ਕਰਨਾ ਤੁਹਾਡਾ ਫਰਜ਼ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਨਾ। ਸੋ ਪਹਿਲਾਂ ਵੀਡੀਓ ਪੂਰੀ ਦੇਖਣੀ ਆ, ਫੇਰ ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਦੇ ਆ। ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਹੋ? ਵਧੀਆ?
ਹਾਂ ਵਧੀਆ ਵੀਰੇ, ਲੱਕੀ ਵਧੀਆ।
ਨਾਮ ਤੇ ਪਿੰਡ ਐਡਰੈਸ ਬੋਲ ਦੇ ਆਪਾਂ।
ਨਾਮ ਵੀਰੇ ਗੁਰਪ੍ਰੀਤ ਸਿੰਘ ਆ, ਪਿੰਡ ਜੈਮਲ ਸਿੰਘ ਵਾਲਾ।
ਹੂੰ ਹੂੰ
ਇੱਕ ਪਾਸੇ ਆਪਣੇ ਇਧਰ ਆਲੀ ਕੇ ਰਹਿ ਗਿਆ ਤਪਾ ਨੇੜੇ, ਇਧਰ ਭਦੌੜ ਰਹਿ ਗਿਆ, ਸੰਧੂ ਰਹਿ ਗਏ, ਜ਼ਿਲ੍ਹਾ ਬਰਨਾਲਾ।
ਹਾਂ, ਤਹਿਸੀਲ ਤਪਾ ਆ ਗਈ ਤੇ ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂਜੀ ਵੀਰੇ।
ਤੇ ਮੋਬਾਈਲ ਨੰਬਰ?
97806 71008।
ਠੀਕ ਆ। ਤੇ ਇਹ ਆਪਾਂ ਗਾਂ ਘਰ ਦੀ ਕਿਵੇਂ ਗੱਲਬਾਤ ਦੀ ਹੁਣ?
ਇਹ ਤੋਕੜ ਲਈ ਸੀ ਵੀਰੇ ਆਪਾਂ।
ਤੋਕੜ ਲੈਤੀ ਆਪਾਂ, ਤੋਕੜ ਗੱਭਣ ਲਈ ਸੀਗੀ, ਉਹ 10 11 ਕਿੱਲੋ ਦੁੱਧ ਸੀਗਾ।
ਹਾਂ, 4 ਮਹੀਨੇ ਦੀ ਗੱਭਣ ਸੀ ਉਦੋਂ, 12-13 ਕਿੱਲੋ ਦੁੱਧ ਸੀ। ਹਾਂ ਹਾਂ,
ਤੇ ਹੁਣ ਇਹ ਸੂਣ ਦੇ ਕਹਿ ਕੇ ਦਿਨ ਬਾਕੀ ਪੈ ਗਏ।
ਹੁਣ ਬਈ ਦੇ ਦੇ, ਮੈਂ ਕਹਿੰਦਾ ਇੱਕ ਦੋ ਦਿਨ ਹਜੇ ਕੱਢ ਜੂ।
ਕਿਹੜਾ ਸੂਆ ਸੂੰਦੀ ਆ? ਸੂਆ ਕਿਹੜਾ?
ਦੂਜਾ ਸੂਆ ਸੂੰਦੀ ਹੈ ਵੀਰੇ, ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਸੂੰਦੀ ਆ। ਦਿਖਾਈਏ ਫਿਰ ਗੇੜਾ ਕੱਢ ਕੇ ਤੋਰ ਦਈਏ ਨਾਲ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ ਕਿ ਇੱਥੇ ਤੁਹਾਨੂੰ ਪਤਾ ਤੋਰਨ ਪਹਿਲਾਂ ਤੁਹਾਨੂੰ ਥਣਾਂ ਦੀ ਬਣਤਰ ਦਿਖਾ ਦੇਣਾ।
ਹਾਂ,
ਥਣ ਬਹੁਤ ਸੋਹਣਾ ਮੁੱਠੀ ਵਾਲਾ ਲੱਗਿਆ ਵਾ। ਤੇ ਕੱਦ ਕਾਠ ਹੀ ਤੁਸੀਂ ਕੋਲੇ ਆ ਕੇ ਦੇਖੋ, ਜਿੱਦਾਂ ਐਚ ਐਫ ਗਾਵਾਂ ਦਾ ਹੁੰਦਾਗਾ ਕੱਦ ਕਾਠ, ਓਨਾ ਕੱਦ ਕਾਠ ਆ। ਬੇਲ ਬੂਲ ਬਾਂ ਦੀ ਬਹੁਤ ਚੰਗੀ ਆ। ਇੱਥੋਂ ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ, ਪੂਰਾ ਠੋਸ ਹਵਾਨਾ। ਕਹਿ ਕੇ ਦਿੰਦੀ ਕੱਚੀ 2-4 ਦਿਨ ਦੀ ਹੁੰਦਾ ਵਾ, 2-4 ਦਿਨ ਜਾਂ 2-3 ਦਿਨ ਬਸ।
ਬਾਅਦ 2-3 ਦਿਨ ਲਊ ਬਾਈ ਹੁਣ ਬਾਅਦ ਵੱਧ ਤੋਂ ਵੱਧ।
ਬਾਈ ਕਹਿੰਦਾ ਕੱਚੀ ਹੈਗੀ। ਤੇ ਦੁੱਧ ਕਿੰਨਾ ਉਹ ਲਗਭਗ ਜੀ? ਲੈ ਚੱਲਦੇ
ਦੁੱਧ ਵੀਰੇ ਆਪਾਂ ਤਾਂ ਇਹ ਥੱਲੇ 12-13 ਕਿੱਲੋ ਦੇ ਉਦੋਂ ਲੈਤਾ ਸੀ, 9 ਕਿੱਲੋ ਤੇ ਮੈਂ ਟਰਾਈ ਕਰੀ ਸੀ।
ਠੀਕ ਹੈ।
ਉਹਨਾਂ ਨੇ 20 ਕਿੱਲੋ ਪਹਿਲੇ ਸੂਹੇ ਕਿਹਾ ਸੀ ਆਪਾਂ ਨੂੰ ਵੀ ਦਿੱਤਾ ਇਹਨੇ।
ਪਹਿਲੇ ਸੂਏ 20 ਕਿੱਲੋ ਦੁੱਧ ਪਾਇਆ ਵਾਗਾ।
ਹਾਂ
ਚੜਾਈ ਵੀ ਬਹੁਤ ਆ ਹਵਾਨੇ ਦੀ ਵੀਰੇ।
ਹਾਂ ਵੀਰੇ, ਹਾਂ
ਤੇ ਗਰਮ ਗੁਰਮ ਕਿੰਨੀ ਕੁ ਹੈ?
ਬਾਈ ਜਮਾ ਲੈ ਬਹਿ ਜਾ,
ਜੇ ਮਰਜ਼ੀ ਹੋਰ ਚੱਲ।
ਕਿਵੇਂ ਮਰਜੀ ਬਾਈ, ਚਾਹੇ ਜਵਾਕ ਚੋਈ ਜਾਣਾ, ਆਏ ਨਹੀਂ ਧਾਰ ਧੂਰ, ਚਾਹੇ ਹੁਣ ਮਾਰੀ ਚੱਲ, ਹੁਣ ਚੋਈ ਚੱਲ, ਹੁਣ ਵੀ ਕੋਈ
ਅੱਛਾ, ਉਹ ਦਿੱਕਤ ਵਾਲੀ ਜਾਣੇ ਪੂਛ ਆ ਕੇ ਖੜ ਗਈ ਨਾਲ ਦੀ ਨਾਲ। ਅੱਛਾ ਜੀ।
ਮੇਰਾ ਥੋੜਾ ਛੋਟਾ, ਬਾਕੀ ਸਿਰੇ ਪੂਰਾ ਆਰਡਰ ਉਡਰ ਆਏ ਨਹੀਂ ਵੀ ਆਏ ਮਾੜਾ ਮੋਟਾ ਉਹ ਦੇਖ ਲੈ ਤੇਰੇ ਸਾਹਮਣੇ ਪੂਰੇ ਫੁੱਟ।
ਨਹੀਂ ਠੰਡੀ ਸੀ ਲਾ। ਬਾਕੀ ਹਵਾਨੇ ਦੀ ਚੜਾਈ ਚੂਈ ਚੰਗੀ ਹੈ ਨਾ।
ਹਾਂ
ਲਾਈਕ ਤੁਹਾਨੂੰ ਬੈਕ ਸਾਈਡ ਉਹ ਥਾਂ ਦਿਖਾ ਦਿੰਦੇ ਆਪਾਂ। ਥਾਂ ਦੀ ਬਣਤਰ ਵੀ ਸੋਹਣੀ ਹੈ ਨਾ। ਤੇ ਅਲਾਤੀ ਕਰੀ ਪਿੱਛੇ ਬਹਿਣੀ ਸਾਈਡ ਦਿਖਾ ਦੀ ਆਪਾਂ। ਆ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਇੱਥੋਂ ਬਹਿਣੀ ਸਾਈਡ ਚੈੱਕ ਕਰ ਲਓ।
ਲੈ ਪੁੱਤ ਹੋ ਜਾ, ਸੈੱਟ ਹੋ ਜਾ।
ਦੁੱਧ ਫਿਰ ਲਗਭਗ ਜੀ ਕਿੰਨਾ ਪਾ ਦੂ ਹੁਣ?
ਹੁਣ ਬਈ ਅਗਲੇ ਦੀ ਸੇਵਾ ਦਾ 20-22 ਲੀਟਰ ਦਾ ਦੇਊਗੀ ਦੇਊ।
20 ਬਾਈ ਦਾ ਨਾਰਮਲ ਗੱਲ ਆ ਨਾ।
ਹਾਂ, ਗਾਂ ਸੇਵਾ ਗਈ ਜਾਨ ਚ।
ਜਾਨ ਚ ਵਹਿੜਾ ਨਾ, ਕੋਈ ਲੱਸੀ ਲਾਵੀਂ, ਚਾਲ ਚ ਵੀ ਚੰਗੀ ਹੈ।
ਹਾਂ, ਬਾਕੀ ਗਰਮੀ ਗੁਰਮੀ ਨਹੀਂ ਮੰਨਦੀ ਬਈ ਜਮਾ।
ਬਰਾਬਰ ਖੜ ਕੇ ਨਾ ਕੱਦ ਕਾਠ ਜੱਜਮੈਂਟ ਜੀ ਕਰਾ ਦੇ।
ਹਾਂ ਹਾਂ, ਮੇਰਾ ਕੱਦ ਬਈ 6 ਫੁੱਟ ਆ, ਤੂੰ ਲਾ ਲਾ ਹਿਸਾਬ।
ਹੂੰ ਖਾ ਤੁਹਾਡੇ ਮੋਢੇ ਤੱਕ, ਮਤਲਬ ਬੱਖੀ ਤੱਕ ਆਉਂਦੀ ਨਾ।
ਹਾਂ
ਤੇ ਬਾਕੀ ਇੱਥੋਂ ਜਿਹੜੀ ਪੁੱਠੇ ਦੀ ਚੌੜਾਈ ਚੂੜੀ ਵੀ ਖਾਸੀ ਹੈ ਨਾ ਵਹਿੜ ਦੀ ਨਾ, ਕੋਈ ਐ ਲਿੱਸੀ ਲਾਮੀ ਨਹੀਂ ਹੈਗੀ, ਵਧੀਆ ਜਾਨ ਚ ਵਹਿੜ ਹੈਗੀ।
ਹਾਂ ਹਾਂ, ਪੂਰੀ ਵਧੀਆ ਵੀਰੇ, ਐ ਨਹੀਂ ਵੀ। ਹਾਂ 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 ਬਈ, ਹਾਂ ਹਾਂ ਹਾਂ, ਆਪਣਾ ਚੋਇਆ ਬਈ, ਅੱਧਾ ਸੂਆ ਚੋਇਆ ਹੋਇਆ ਐ ਮੰਨ ਲਾ।
ਤੇ ਫਿਰ ਤਾਂ ਘਰੇਲੂ ਵਹਿੜ ਹੀ ਮੰਨ ਸਕਦੇ, ਕੋਈ ਤੁਹਾਡੇ ਕੋਲ 6-7 ਮਹੀਨੇ ਹੋ ਗਏ ਸਾਂਭਦੇ ਨੂੰ, ਅੱਧਾ ਸੂਆ ਤੁਹਾਡਾ ਆਲ ਚ ਹੋਇਆ ਵਾ ਨਾ।
ਹਾਂ
ਠੀਕ ਆ। ਤੇ ਇੱਥੋਂ ਤੁਹਾਨੂੰ ਮੈਂ ਅੱਡਰ ਦੁਬਾਰਾ ਫੇਰ ਦਿਖਾ ਦਿੰਦਾਗਾ।
20-22 ਕਿੱਲੋ ਆਰਾਮ ਨਾਲ ਦੁੱਧ ਪਾ ਦੂਗੀ, ਜਰਸੀ ਨਾਲ ਹੀ ਅੰਗ ਜਾਂ ਮੇਲ ਖਾ ਗਿਆ ਨਾ।
ਹਾਂ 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 ਹਾਂ, ਆਏ ਨਹੀਂ ਬਾਈ, ਕੋਈ ਭਾਵੇਂ ਨਵਾਂ ਬੰਦਾ ਚੋਈ ਚੱਲੇ, ਕੋਈ ਆਏ ਨਹੀਂ ਵੀ ਮਾਰ ਚੋਰਲਾ ਚੋਰਲਾ ਜੇ ਕਰੀ ਜਾਊ, ਪੂਰੇ ਗੰਨੇ ਵਾਂਗੂ ਵਰਦੀ ਆ।
ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਥਣਾਂ ਥੁਣਾ ਦੀ ਕੋਈ ਦਿੱਕਤ ਨਹੀਂ ਸਾਰੇ ਪੂਰੀ।
ਮਹਾ ਜਮਾ ਨਹੀਂ ਬਈ, ਆ ਦੇਖ ਲੈ ਤੇਰੇ ਸਾਹਮਣੇ, ਬਾਕੀ ਦਿਸੀ ਜਾਂਦੇ ਆ, ਬਾਕੀ ਆਪਣੀ ਫੁੱਲ ਗਾਰੰਟੀ ਆ ਥਣਾਂ ਥੁਣਾ ਦੀ।
ਠੀਕ ਆ, ਬਾਕੀ ਵੀਰ ਦੀ ਗਾਰੰਟੀ ਆ ਬਾਈ।
ਬਾਕੀ ਦੇਖ ਲੈ ਚਾਰੇ ਥਣ ਇੱਕੋ ਜਿਹਾ ਕੋਈ।
ਕੋਈ ਛੋਟਾ ਨੀਵਾਂ ਨਹੀਂ ਹੈਗਾ ਨਾ ਵੀ ਕੋਈ ਉੱਚਾ ਨੀਵਾਂ ਕਿਸੇ ਤਰ੍ਹਾਂ ਦੀ।
ਹਾਂ ਹਾਂ ਹਾਂ।
ਠੀਕ ਹੈ। ਤੇ ਬਾਈ ਦਾ ਪਿੰਡ ਆ ਗਿਆ ਜੀ ਜੈਮਲ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਵੀਰੇ ਇੱਕ ਲਾਸਟ ਫਿਰ ਬੋਲ ਦਿਓ।
97806 ਵੀਰੇ, 71008।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ, ਜਿਹੜੇ ਵੀ ਨੂੰ ਬੈਡ ਪਸੰਦ ਆਊਗੀ ਇੱਥੇ ਆ ਕੇ ਦੇਖ ਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ।